ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਜਿਵੇਂ ਕਿ ਆਪ ਜਾਣਦੇ ਹੋ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ Body ਪੁਆਇੰਟ ਬਾਰੇ ਬੜੇ ਵਿਸਤਾਰ ਦੇ ਨਾਲ ਪੁਆਇੰਟ ਨੰਬਰ ਇੱਕ ਤੋਂ ਪੁਆਇੰਟ ਨੰਬਰ ਨੌਂ ਤੱਕ ਮੈਂ ਜਾਣਕਾਰੀ ਤੁਹਾਨੂੰ ਦਿੱਤੀ ਹੈ ਕਿ ਉਹਨਾਂ ਦੇ ਮੈਡੀਸਨ ਲਾਉਣ ਦਾ ਕਿਹੋ ਜਿਹਾ ਪ੍ਰਭਾਵ ਸਰੀਰ ਦੇ ਉੱਤੇ ਪੈਂਦਾ। ਅਤੇ ਅੱਜ ਅਸੀਂ ਗੱਲ ਕਰਾਂਗੇ ਪੁਆਇੰਟ ਨੰਬਰ ਦਸ ਦੀ। ਇਹ ਹੈ ਐਂਗਲ ਆਫ ਜਾ ਨਰਵ ਜਿਹੜੀ ਹੈ, ਇਹ ਇਸ ਸਥਾਨ ਦੇ ਉੱਤੇ ਸਾਡੇ ਬ੍ਰੇਨ ਦੇ ਵਿੱਚੋਂ ਨਿਕਲੀ ਹੋਈ ਨਾੜੀ ਉਹ ਸਾਡੇ ਕੰਨ ਦੇ ਬਿਲਕੁਲ ਹੇਠਲੇ ਹਿੱਸੇ ਦੇ ਵਿੱਚ ਉਹ ਪਹੁੰਚਦੀ ਹੈ ਅਤੇ ਕੰਨ ਦੇ ਅੱਗੇ ਔਰ ਪਿੱਛੇ ਜਿਹੜੀ ਉਹਦੀ ਹਲਕਾ ਜਿਹਾ ਜਿਸ ਤਰ੍ਹਾਂ ਖੱਡਾ ਨੀਚੇ ਬਣਦਾ, ਇਹ ਅੱਗੇ ਸਾਹਮਣੇ ਵੀ ਅਤੇ ਪਿੱਛੇ ਵੀ, ਇਸ ਜਗ੍ਹਾ ਦੇ ਉੱਤੇ ਮੈਡੀਸਨ ਅਪਲਾਈ ਕਰਨ ਦੇ ਨਾਲ ਸਾਡਾ ਮੂੰਹ ਦੇ ਵਿੱਚ ਪੈਰੋਟਿਡ ਗਲੈਂਡ ਦੇ ਉੱਤੇ ਪ੍ਰਭਾਵ ਪੈਂਦਾ ਹੈ। ਪੈਰੋ ਪੈਰੋਟਿਡ ਗਲੈਂਡ ਦਾ ਜਿਹੜਾ ਫੰਕਸ਼ਨ ਹੈ, ਉਹ ਸਾਡੇ ਮੂੰਹ ਦੇ ਅੰਦਰ ਸਲਾਈਵਾ ਬਣਾਉਣਾ ਹੈ ਅਤੇ ਉਹਦੇ ਜਦੋਂ ਫੰਕਸ਼ਨ ਦੇ ਵਿੱਚ ਡਿਸਟਰਬ, ਫੰਕਸ਼ਨ ਉਹਦਾ ਡਿਸਟਰਬ ਹੋ ਜਾਂਦਾ, ਜਾਂ ਉਹ ਓਵਰ ਸਲਾਈਵਾ ਬਣਾਉਣ ਲੱਗ ਜਾਂਦਾ ਹੈ ਜਾਂ ਘੱਟ ਬਣਾਉਣ ਲੱਗ ਜਾਂਦਾ ਹੈ। ਓਵਰ ਬਣਾਉਣ ਦੇ ਨਾਲ ਸਾਡੇ ਮੂੰਹ ਦੇ ਵਿੱਚ ਪਾਣੀ ਭਰਨ ਲੱਗ ਜਾਂਦਾ ਹੈ ਅਤੇ ਜੇਕਰ ਘੱਟ ਬਣਾਵੇ ਤਾਂ ਸਾਡੇ ਮੂੰਹ ਦੇ ਵਿੱਚ ਡਰਾਈਨੈਸ ਹੋ ਜਾਂਦੀ ਹੈ। ਇਸ ਜਗ੍ਹਾ 'ਤੇ ਮੈਡੀਸਨ ਲਾਉਣ ਦੇ ਨਾਲ ਇਹਨਾਂ ਪੁਆਇੰਟਾਂ ਦੇ ਉੱਤੇ, ਕੰਨ ਦੇ ਨੀਚੇ, ਸਾਹਮਣੇ ਔਰ ਪਿੱਛੇ, ਇਹਦਾ ਪ੍ਰਭਾਵ ਜਿਹੜਾ ਪੈਰੋਟਿਡ ਗਲੈਂਡ ਦੇ ਉੱਤੇ ਪੈਂਦਾ ਅਤੇ ਮੈਡੀਸਨ ਲਗਾਉਣ ਦੇ ਨਾਲ ਪੈਰੋਟਿਡ ਪੈਰੋਟਿਡ ਗਲੈਂਡ ਦਾ ਦੇ ਕੋਈ ਵੀ ਨੁਕਸ ਹੋਵੇ ਜਾਂ ਉਹਦੇ ਫੰਕਸ਼ਨ ਦੇ ਵਿੱਚ ਡਿਸਟਰਬ, ਫੰਕਸ਼ਨ ਉਹਦਾ ਡਿਸਟਰਬ ਹੋਵੇ, ਉਹ ਠੀਕ ਹੋਣ ਲੱਗ ਜਾਂਦਾ ਹੈ। ਅਤੇ ਇਸੇ ਨਾੜੀ ਦੇ ਵਿੱਚੋਂ ਇਹ ਅੱਠ ਤੋਂ ਦਸ ਸ਼ਾਖਾਵਾਂ ਨਿਕਲਦੀਆਂ ਹਨ, ਜੋ ਸਾਡੇ ਫੇਸ ਦੇ ਉੱਤੇ ਉਹਨਾਂ ਦੇ ਉਹ ਫੈਲ ਜਾਂਦੀਆਂ ਹਨ ਅਤੇ ਉਹ ਸਾਡੇ ਫੇਸ ਦੀਆਂ ਜਿਹੜੀਆਂ ਮਾਸਪੇਸ਼ੀਆਂ ਆ, ਇਹਦੇ ਉੱਤੇ ਉਹ ਕੰਟਰੋਲ ਕਰਦੀਆਂ ਹਨ। ਅਤੇ ਸਾਡੇ ਬ੍ਰੇਨ ਤੋਂ ਆਈ ਹੋਈ ਨਾੜੀ ਨੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਸਾਡੇ ਇਹ ਇਸੇ ਜਗ੍ਹਾ ਦੇ ਉੱਤੇ ਬ੍ਰੇਨ ਤੋਂ ਆਈ ਹੋਈ ਸੱਤਵੇਂ ਅਤੇ ਬਾਰ੍ਹਵੇਂ ਜੋੜੇ ਦੀ ਨਾੜੀ ਦੀਆਂ ਸ਼ਾਖਾਵਾਂ ਜਿਹੜੀਆਂ, ਉਹ ਇਸੇ ਜਗ੍ਹਾ ਤੋਂ ਹੁੰਦੀਆਂ ਹੋਈਆਂ ਸਾਡੇ ਫੇਸ 'ਤੇ ਅਤੇ ਮੂੰਹ ਦੇ ਅੰਦਰ ਤੱਕ ਇਹ ਉਹਨਾਂ ਦੀਆਂ ਜਿਹੜੀਆਂ ਸ਼ਾਖਾਵਾਂ ਉਹ ਫੈਲ ਜਾਂਦੀਆਂ ਹਨ ਅਤੇ ਉਹਨਾਂ ਦਾ ਜਿਹੜਾ ਇਹ ਅਧਿਕਾਰ ਖੇਤਰ ਹੈ, ਉਹ ਸਾਡਾ ਗਲਾ, ਸਾਡੀ ਜੀਭ, ਸਾਡੇ ਦੰਦ ਅਤੇ ਜਬਾੜਾ ਅਤੇ ਫੇਸ ਦੇ ਉੱਤੇ ਇਹ ਹੁੰਦਾ ਹੈ। ਅਤੇ ਇਸ ਜਗ੍ਹਾ ਦੇ ਉੱਤੇ ਮੈਡੀਸਨ ਅਪਲਾਈ ਕਰਨ ਦੇ ਨਾਲ ਸਾਡੇ ਇਹਨਾਂ ਅੰਗਾਂ ਦੇ ਕੋਈ ਵੀ ਰੋਗ ਹੋਵੇ ਤੇ ਉਹ ਠੀਕ ਹੋ ਜਾਂਦਾ ਹੈ। ਐਗਜ਼ਾਮਪਲ ਦੇ ਤੌਰ 'ਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜਾ ਐਂਗਲ ਆਫ ਜਾ ਨਾ, ਇਹ ਆਹ ਜਗ੍ਹਾ ਹੈਗੀ ਆ। ਇਹ ਕਈ ਵਾਰ ਅਸੀਂ ਸੁਣਿਆ ਹੁੰਦਾ ਵੀ ਇਹ ਲੌਕ ਹੋ ਗਿਆ। ਇਹ ਲੌਕ ਹੋਣ ਦਾ ਮਤਲਬ ਕਿ ਜੋ ਮੂੰਹ ਆ ਉਹ ਪ੍ਰੋਪਰ ਖੁੱਲ੍ਹਦਾ ਨਹੀਂ, ਅਤੇ ਇਸ ਜਗ੍ਹਾ ਦੇ ਉੱਤੇ ਜਦੋਂ ਅਸੀਂ ਜੈਰੋ ਇਲੈਕਟ੍ਰੀਸਿਟੀ ਅਪਲਾਈ ਕਰਦੇ ਹਾਂ ਤੇ ਜਿਹੜਾ ਸਾਡਾ ਮੂੰਹ ਆ ਉਹ ਖੁੱਲ੍ਹਣ ਖੁੱਲ੍ਹਣਾ ਸ਼ੁਰੂ ਹੋ ਜਾਂਦਾ ਹੈ। ਅਤੇ ਬੈਕ ਆਫ the air, ਸਾਡੇ ਬ੍ਰੇਨ ਤੋਂ ਆਈ ਹੋਈ ਨਾੜੀ ਦੀ ਇੱਕ ਨਾੜੀ ਦੀ ਸ਼ਾਖਾ ਸਾਡੇ ਕੰਨ ਦੇ ਪਿੱਛੇ ਪਹੁੰਚਦੀ ਹੈ ਅਤੇ ਜਿਹਦਾ ਜਿਹੜਾ ਅਧਿਕਾਰ ਹੈ ਉਹ ਕੰਨ ਦੀਆਂ ਛੋਟੀਆਂ ਤਿੰਨ ਮਾਸਪੇਸ਼ੀਆਂ ਦੇ ਉੱਤੇ ਹੁੰਦਾ ਹੈ। ਉਹਦੇ ਉੱਤੇ ਮੈਡੀਸਨ ਅਪਲਾਈ ਕਰਨ ਦੇ ਨਾਲ ਸਾਡੇ ਕੰਨ ਦੀ ਜਿਹੜੀ ਦਰਦ ਹੈਗੀ ਆ ਅਤੇ ਉਹਦੇ ਹੋਰ ਸਾਰੇ ਬਹੁਤ ਸਾਰੇ ਰੋਗ ਹਨ, ਉਹ ਠੀਕ ਹੋ ਜਾਂਦੇ ਹਨ। ਅਤੇ ਹੁਣ ਅਸੀਂ ਗੱਲ ਕਰਦੇ ਹਾਂ ਪੁਆਇੰਟ ਨੰਬਰ ਗਿਆਰਾਂ ਦੀ। ਇਹ ਸਾਡੇ ਲੰਬਰ ਰੀਜਨ ਦੇ ਵਿੱਚ, ਲੰਬਰ ਰੀਜਨ ਹੈ ਸਾਡੇ ਦੋਨਾਂ ਬੈਕ ਸਾਈਡ ਦੇ ਉੱਤੇ, ਇਹ ਸਪਾਈਨ ਦੇ ਵਿੱਚੋਂ ਨਿਕਲੀਆਂ ਹੋਈਆਂ ਨਾੜੀਆਂ ਸਪਾਈਨ ਨਰਵ ਦੇ ਵਿੱਚੋਂ ਇਹ ਜਦੋਂ ਸਾਡੇ ਕਮਰ ਦੇ ਵਿੱਚ ਮਾਸਪੇਸ਼ੀਆਂ ਦੇ ਵਿੱਚ ਜਾਂਦੀਆਂ, ਮਾਸਪੇਸ਼ੀਆਂ ਦੇ ਵਿੱਚ ਪ੍ਰਵੇਸ਼ ਕਰਦੀਆਂ ਹਨ, ਤਾਂ ਇਹ ਉਹਨਾਂ 'ਤੇ ਪ੍ਰਭਾਵ ਪਾਉਂਦੀਆਂ ਹਨ। ਜਦੋਂ ਇਹ ਕਿਸੇ ਕਾਰਨ ਕਰਕੇ ਸਾਡੇ ਕਮਰ ਦੇ ਵਿੱਚ ਕੋਈ ਦਰਦ ਹੋਣ ਲੱਗ ਜਾਵੇ ਜਾਂ ਕੋਈ ਨੁਕਸ ਹੋਵੇ, ਤਾਂ ਜਦੋਂ ਅਸੀਂ ਇਹਨਾਂ 'ਤੇ ਮੈਡੀਸਿਨ ਅਪਲਾਈ ਕਰਦੇ ਹਾਂ ਤਾਂ ਇਹਦਾ ਦਰਦ, ਸਾਡੇ ਕਮਰ ਦਰਦ ਦੂਰ ਹੋ ਜਾਂਦਾ ਹੈ। ਅਤੇ ਉਹ ਜਦੋਂ ਅਸੀਂ ਰੂਟੀਨ ਦੇ ਵਿੱਚ ਅਪਲਾਈ ਕਰਦੇ ਹਾਂ ਤਾਂ ਜੇ ਇਸ ਜਗ੍ਹਾ 'ਤੇ ਸਾਡੇ ਮਾਸਪੇਸ਼ੀਆਂ ਦੇ ਕੋਈ ਹੋਰ ਰੋਗ ਹੋਣ ਕਮਰ ਦੇ ਵਿੱਚ, ਤਾਂ ਉਹ ਠੀਕ ਹੋਣੇ ਠੀਕ ਹੋਣੇ ਸ਼ੁਰੂ ਹੋ ਜਾਂਦੇ ਹਨ। ਅਤੇ ਹੁਣ ਅਸੀਂ ਗੱਲ ਕਰਾਂਗੇ ਪੁਆਇੰਟ ਨੰਬਰ ਬਾਰਾਂ ਦੀ। ਪੁਆਇੰਟ ਨੰਬਰ ਬਾਰਾਂ ਸਾਡੀ ਧੁੰਨੀ ਦੇ ਉੱਤੇ ਆਉਂਦਾ ਹੈ। ਧੁੰਨੀ ਦੇ ਸਾਡੇ ਜਿਹੜੀ ਨੇਵਲ ਹੈ, ਇਹਦੇ ਨੀਚੇ ਬਹੁਤ ਸਾਰੀਆਂ ਨਰਵਸ ਦਾ ਇੱਕ ਜਾਲ ਜਿਹਾ ਵਿਛਿਆ ਹੁੰਦਾ ਹੈ। ਉਹ ਬਹੁਤ ਸਾਰੀਆਂ ਨਰਵ ਜਿਹੜੀਆਂ ਹੈਗੀਆਂ, ਇਹਦਾ ਜਿਹੜਾ ਸੰਬੰਧ ਹੈ ਇਹ ਸਾਡਾ ਪੰਜ ਨੰਬਰ ਦੇ ਉੱਤੇ ਜਿਹੜੀ ਸਾਡੀ ਨਰਵਸ ਸਿਸਟਮ ਦਾ ਇੱਕ ਗੁੱਛਾ ਜਿਹਾ ਹੁੰਦਾ, ਉਹਦੇ ਨਾਲ ਇਹਦਾ ਸੰਬੰਧ ਹੁੰਦਾ। ਜਦੋਂ ਅਸੀਂ ਧੁੰਨੀ ਦੇ ਦੁਆਲੇ ਚਾਰੇ ਪਾਸੇ ਇਲੈਕਟ੍ਰੀਸਿਟੀ ਅਪਲਾਈ ਕਰਦੇ ਹਾਂ ਜਾਂ ਅਸੀਂ ਕੋਈ ਬਣੀ ਹੋਈ ਮੱਲ੍ਹਮ ਜਿਹੜੀ ਦਵਾਈਆਂ ਤੋਂ ਉਹ ਅਪਲਾਈ ਕਰਦੇ ਹਾਂ, ਮਸਾਜ ਕਰਦੇ ਹਾਂ, ਤਾਂ ਉੱਤੇ ਬਹੁਤ ਸਾਰਾ ਪ੍ਰਭਾਵ ਪੈਂਦਾ ਅਤੇ ਇਹਨਾਂ ਨਾੜੀਆਂ 'ਤੇ ਬਹੁਤ ਸਾਰਾ ਪ੍ਰਭਾਵ ਪੈਂਦਾ ਅਤੇ ਬਹੁਤ ਸਾਰੇ ਨੁਕਸ ਜਿਹੜੇ ਹੈਗੇ ਸਾਡੇ ਪੇਟ ਦੇ ਅਤੇ ਉਹ ਠੀਕ ਹੋਣੇ ਸ਼ੁਰੂ ਠੀਕ ਹੋਣੇ ਸ਼ੁਰੂ ਹੋ ਜਾਂਦੇ ਹਨ, ਕਿਉਂਕਿ ਇਹ ਆਤਮ ਰੱਖਿਆ ਦਾ ਕੰਮ ਵੀ ਜਿਹੜੀ ਹੈਗੀ ਆ ਇਹ ਕਰਦੀਆਂ ਹਨ। ਅਤੇ ਇਸੇ ਤਰ੍ਹਾਂ ਪੁਆਇੰਟ ਨੰਬਰ ਤੇਰ੍ਹਾਂ ਦੇ ਹੁਣ ਅਸੀਂ ਗੱਲ ਕਰਾਂਗੇ। ਪੁਆਇੰਟ ਨੰਬਰ ਤੇਰ੍ਹਾਂ ਦੇ ਉੱਤੇ ਗ੍ਰੇਟ ਹਿਪੋਗਲੋਸੀ ਨਰਵ ਹੈ ਜਿਹੜੀ, ਇਹ ਇਹ ਸਾਡੇ ਬ੍ਰੇਨ ਦੇ ਵਿੱਚੋਂ ਬ੍ਰੇਨ ਦੇ ਵਿੱਚੋਂ ਸੱਤਵੇਂ ਅਤੇ ਨਹੀਂ ਸੌਰੀ, ਇਹ ਸਾਡੇ ਬ੍ਰੇਨ ਦੇ ਵਿੱਚੋਂ ਨੌਵੇਂ ਜੋੜੇ ਦੀ ਨਿਕਲੀ ਹੋਈ ਸ਼ਾਖਾ ਸਾਡੇ ਕੰਨ ਦੇ ਹੇਠਲੇ ਹਿੱਸੇ ਦੇ ਵਿੱਚ ਹੀ ਹੋ ਕੇ ਇਹ ਸਾਡੇ ਗਲੇ ਦੇ ਵਿੱਚ ਆਉਂਦੀ ਹੈ। ਪੁਆਇੰਟ ਨੰਬਰ ਤੇਰ੍ਹਾਂ ਦੇ ਉੱਤੇ ਇਹਦੀਆਂ ਸ਼ਾਖਾਵਾਂ ਆਉਂਦੀਆਂ ਹਨ ਅਤੇ ਜਿਹੜੇ ਇਹਨਾਂ ਦਾ ਪ੍ਰਭਾਵ ਪੈਂਦਾ ਹੈ ਉਹ ਸਾਡੇ ਗਲੇ 'ਤੇ, ਸਾਡੇ ਖਾਣੇ ਵਾਲੀ ਨਾਲੀ 'ਤੇ, ਨਾੜੀ 'ਤੇ ਅਤੇ ਸਾਡੀ ਜੀਭ 'ਤੇ ਅਤੇ ਸਾਡੇ ਤਾਲੂ 'ਤੇ ਇਹਦਾ ਪ੍ਰਭਾਵ ਪੈਂਦਾ। ਇਹਨਾਂ ਜਗ੍ਹਾ ਦੇ ਉੱਤੇ, ਇਸ ਪੁਆਇੰਟ ਦੇ ਉੱਤੇ ਮੈਡੀਸਨ ਅਪਲਾਈ ਕਰਨ ਦੇ ਨਾਲ ਜਿਵੇਂ ਸਾਡੇ ਟੌਂਸਲ ਉਹ ਠੀਕ ਹੋ ਜਾਂਦੇ ਹਨ, ਕਿਉਂਕਿ ਉਹ ਗਲੇ ਦੇ ਅੰਦਰ ਹੀ ਆਉਂਦੇ ਹਨ। ਟੌਂਸਲ ਸਾਡੇ ਠੀਕ ਹੋ ਜਾਂਦੇ ਹਨ, ਗਲੇ ਦੇ ਵਿੱਚ ਇਨਫੈਕਸ਼ਨ ਹੋਵੇ ਉਹ ਠੀਕ ਹੋ ਜਾਂਦੀ ਹੈ, ਜੀਭ ਦੇ ਵਿੱਚ ਕੋਈ ਨੁਕਸ ਹੋਵੇ ਉਹ ਠੀਕ ਹੋ ਜਾਂਦਾ ਹੈ ਅਤੇ ਤਾਲੂ ਦੇ ਵਿੱਚ ਕੋਈ ਨੁਕਸ ਹੋਵੇ ਤਾਂ ਉਹ ਵੀ ਠੀਕ ਹੋ ਜਾਂਦਾ ਹੈ। ਅਤੇ ਹੁਣ ਅਸੀਂ ਪੁਆਇੰਟ ਗੱਲ ਕਰਾਂਗੇ ਪੁਆਇੰਟ ਨੰਬਰ ਚੌਦਾਂ ਦੀ। ਉਹ ਹੈ ਸਾਡੀ ਸ਼ਾਟਕਾ ਨਰਵ, ਜਿਹੜੀ ਕਿ ਸਾਡੇ ਸਾ ਸਰੀਰ ਦੇ ਵਿੱਚੋਂ ਸਾਰੀਆਂ ਨਾੜੀਆਂ ਦੇ ਵਿੱਚੋਂ ਵੱਡੀ ਹੁੰਦੀ ਹੈ। ਉਹ ਸਾਡੇ ਕਮਰ ਦੇ ਵਿੱਚੋਂ ਪੱਚੀਵੇਂ ਅਤੇ ਤੀਹਵੇਂ ਜੋੜੇ ਦੇ ਵਿੱਚੋਂ ਨਿਕਲ ਕੇ ਸਾਡੀ ਕਮਰ ਦੀ ਬੈਕ ਸਾਈਡ ਤੋਂ ਹੋ ਕੇ ਸਾਡੀਆਂ ਦੋਨਾਂ ਲੱਤਾਂ ਦੇ ਵਿੱਚ ਉਹ ਥੱਲੇ ਪੈਰ ਤੱਕ, ਪੈਰ ਦੇ ਗਿੱਟੇ ਤੋਂ ਹੁੰਦੀ ਹੋਈ ਉਂਗਲਾਂ ਤੱਕ ਉਹ ਜਾਂਦੀ ਹੈ। ਇਹ ਜਿੱਥੇ ਜਿੱਥੇ ਪੁਆਇੰਟ ਦਿੱਤੇ ਹੋਏ ਹਨ ਸ਼ੈਟਕਾ ਨਰਵ ਦੇ, ਪੁਆਇੰਟ ਨੰਬਰ ਚੌਦਾਂ ਦੇ ਉੱਤੇ ਆਉਂਦਾ ਹੈ, ਕਿਉਂਕਿ ਹਿੱਪ ਦੀ ਬਾਹਰਲੀ ਸਾਈਡ 'ਤੇ, ਗੋਡੇ ਦੇ ਬਾਹਰਲੇ ਬਾਹਰਲੇ ਪਾਸਿਓਂ ਇਹ ਨਾੜੀਆਂ ਜਿਹੜੀਆਂ ਸਾਡੀਆਂ ਉਹ ਥੱਲੇ ਨੂੰ ਜਾਂਦੀਆਂ, ਗੋਡਿਆਂ ਦੇ ਬਾਹਰਲੇ ਪਾਸੇ, ਗਿੱਟੇ ਦੇ ਬਾਹਰਲੇ ਪਾਸੇ, ਐਂਕਲ ਦੇ। ਅਤੇ ਜਦੋਂ ਅਸੀਂ ਇੱਥੇ ਮੈਡੀਸਨ ਅਪਲਾਈ ਕਰਦੇ ਹਾਂ ਤਾਂ ਸਾਡੀ ਸ਼ੈਟਕਾ ਦੀ ਪੇਨ ਅਤੇ ਲੱਤ ਦੇ ਵਿੱਚ, ਲੱਤਾਂ ਦੇ ਵਿੱਚ ਵੈਸੇ ਦਰਦ ਹੁੰਦੀ ਹੋਵੇ ਤਾਂ ਉਹ ਵੀ ਠੀਕ ਹੋ ਜਾਂਦੀ ਹੈ। ਇਸੇ ਤਰ੍ਹਾਂ ਪੁਆਇੰਟ ਨੰਬਰ ਅਸੀਂ ਪੰਦਰਾਂ ਦੀ ਗੱਲ ਕਰਾਂਗੇ, ਜੋ ਕਿ ਆਰਚ ਆਫ the ਫੁੱਟ ਕਹਿੰਦੇ ਹਾਂ ਅਸੀਂ ਉਹਨੂੰ। ਉਹ ਪੈਰ ਦੇ ਚੀਚੀ ਉਂਗਲੀ ਤੋਂ, ਛੋਟੀ ਉਂਗਲੀ ਤੋਂ ਥੋੜ੍ਹਾ ਜਿਹਾ ਪਿੱਛੇ ਉਹ ਪੁਆਇੰਟ ਹੁੰਦਾ ਆ। ਉਹ ਤੁਸੀਂ ਕਿਸੇ ਉਹ ਚਾਰਟ ਦੇ ਉੱਤੇ ਦੇਖ ਸਕਦੇ ਆ। ਜਿਹੜੀ ਨਾੜੀ ਉੱਥੇ ਜਾਂਦੀ ਹੈ ਉਹਦੀਆਂ ਬਹੁਤ ਸਾਰੀਆਂ ਸ਼ਖਾ ਸ਼ਾਖਾਵਾਂ ਸਾਡੀਆਂ ਲੱਤਾਂ ਦੇ ਵਿੱਚ ਆਉਂਦੀਆਂ ਹਨ। ਉਸ ਜਗ੍ਹਾ ਦੇ ਉੱਤੇ ਅਸੀਂ ਜਦੋਂ ਮੈਡੀਸਨ ਅਪਲਾਈ ਕਰਦੇ ਹਾਂ ਤਾਂ ਸਾਡੀਆਂ ਜਿਹੜੀਆਂ ਲੱਤਾਂ ਦੀ ਦਰਦ ਜਾਂ ਲੱਤਾਂ ਦੇ ਨੁਕਸ ਜਿਹੜੇ ਹੁੰਦੇ ਨੇ ਉਹ ਠੀਕ ਹੋਣ ਲੱਗ ਜਾਂਦੇ ਹਨ। ਅੱਜ ਦਾ ਟੋਪਿਕ ਮੇਰਾ ਇੰਨਾ ਹੀ ਆ। ਇਹ ਹੌਲੀ ਹੌਲੀ ਮੈਂ ਪੂਰਾ ਕਰੂੰਗਾ ਅਤੇ ਮੈਂ ਕੋਸ਼ਿਸ਼ ਕਰਦਾ ਕਿ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਦੇ ਕੇ, ਕਿਉਂਕਿ ਤੁਸੀਂ ਇਸ ਤੋਂ ਇਸ ਸਿਸਟਮ ਨੂੰ ਪਬ ਸਮਾਜ ਦੇ ਵਿੱਚ ਲਿਜਾ ਕੇ ਸਮਾਜ ਦਾ ਅਤੇ ਸਮਾਜ ਦਾ ਭਲਾ ਕਰ ਸਕੋ। ਅਤੇ ਮੈਂ ਆਸ ਕਰਦਾ ਕਿ ਮੇਰੀ ਵੀਡੀਓ ਤੁਹਾਨੂੰ ਪਸੰਦ ਆਵੇਗੀ ਅਤੇ ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਨਾਲ ਕਮੈਂਟ ਕਰਕੇ ਦੱਸਿਓ ਅਤੇ ਮੇਰੀ ਵੀਡੀਓ ਕਿੱਦਾਂ ਕਿਸ ਤਰ੍ਹਾਂ ਦੀ ਲੱਗੀ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਇਸੇ ਤਰ੍ਹਾਂ ਜਾਣਕਾਰੀ ਭਰਪੂਰ ਜਿਹੜੀ ਉਹ ਵੀਡੀਓ ਹੈਗੀਆਂ ਉਹ ਪਾਉਂਦਾ ਰਹਾਂਗਾ। ਇਹ ਹੋ ਸਕਦਾ ਮੇਰੇ 'ਚ ਕਮੀ, ਮੇਰੇ 'ਚ ਬਹੁਤ ਸਾਰੀ ਕਮੀ ਹੋਵੇ, ਕਿਉਂਕਿ ਮੈਂ ਬਹੁਤ ਵੱਡਾ ਨਾ ਤਾਂ ਬੁਲਾਰਾ ਹਾਂ, ਨਾ ਕੋਈ ਵਿਦਵਾਨ ਹਾਂ। ਮੇਰੀ ਇਹ ਕੋਸ਼ਿਸ਼ ਹੈ ਕਿ ਨਵਾਂ ਸਿਸਟਮ ਹੈ ਸਮਾਜ ਦੇ ਭਲੇ ਵਾਸਤੇ, ਲੋਕਾਂ ਵਾਸਤੇ, ਅਸੀਂ ਇਹਨੂੰ ਵੱਧ ਤੋਂ ਵੱਧ ਇਹਦਾ ਪ੍ਰਚਾਰ ਕਰੀਏ ਅਤੇ ਸਹੀ ਢੰਗ ਦੇ ਨਾਲ ਸਿਸਟਮ ਨੂੰ ਫੋਲੋ ਕਰਕੇ ਅਤੇ।